ਪੰਜਾਬ ਦੇ ਨਵੇਂ ਬਣੇ ਬਿਜਲੀ ਮੰਤਰੀ ਸੰਜੀਵ ਅਰੋੜਾ ਅੰਮ੍ਰਿਤਸਰ ਪਹੁੰਚੇ ਸਨ ਤੇ ਇਸੇ ਦੌਰਾਨ ਉਹਨਾਂ ਪੰਜਾਬ ਸਰਕਾਰ ਦੇ ਵੱਲੋਂ ਉਦਯੋਗਿਕ ਵਿਕਾਸ ਲਈ ਕੀਤੇ ਜਾ ਰਹੇ ਨਵੇਂ ਉਪਰਾਲੇ ਬਾਰੇ ਵੀ ਚਰਚਾ ਕੀਤੀ ਹੈ। ਸਰਕਾਰ ਬਣਨ ਤੋਂ ਬਾਅਦ 14,000 ਕਰੋੜ ਰੁਪਏ ਦੀ ਇਨਵੈਸਟਮੈਂਟ ਹੋਣ ਸਮੇਤ ਦਾਅਵੇ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਸੂਬੇ ਦੇ ਵਿੱਚ ਲਗਭਗ 4.5 ਲੱਖ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ। ਮੰਤਰੀ ਨੇ ਕਿਹਾ ਕਿ ਉਦਯੋਗਪਤੀਆਂ ਦੇ 85 ਮੁੱਦੇ ਸਰਕਾਰ ਦੇ ਵੱਲੋਂ ਹੱਲ ਕੀਤੇ ਜਾ ਚੁੱਕੇ ਨੇ ਅਤੇ 15 ਜਿਹੜੇ ਬਾਕੀ ਨੇ ਉਹ ਵੀ ਜਲਦ ਹੀ ਸੁਲਝਾਏ ਜਾਣਗੇ। ਤੇ ਉਹਨਾਂ ਨੇ ਖਾਸ ਤੌਰ ਤੇ ਵਨ ਟਾਈਮ ਸੈਟਲਮੈਂਟ OTS scheme ਦਾ ਜ਼ਿਕਰ ਕੀਤਾ ਸੀ, ਜੋ ਕਿ ਦੱਸਦੀ ਕਿ 42 ਸਾਲ ਪੁਰਾਣਾ ਲਟਕਦਾ ਮੁੱਦਾ ਸੀ। ਇਸ ਦੇ ਨਾਲ ਹੀ ਉਹ ਉਦਯੋਗਪਤੀ ਜੋ ਬੈਂਕਾਂ ਤੋਂ ਲੋਨ ਜਾਂ ਹੋਰ ਵਿੱਤੀ ਸਮੱਸਿਆ ਕਾਰਨ ਫਸੇ ਹੋਏ ਸਨ, ਹੁਣ ਰਾਹਤ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਦੱਸਿਆ ਕਿ ਹੁਣ ਉਦਯੋਗਾਂ ਨੂੰ ਪਲਾਟਾਂ ਦੀ ਵੰਡ ਜਾਂ ਮਿਲਾਉਣ ਦੇ ਵਿੱਚ ਆ ਰਹੀਆਂ ਰੁਕਾਵਟਾਂ ਵੀ ਦੂਰ ਕੀਤੀਆਂ ਗਈਆਂ ਨੇ ਤੇ ਉਹ ਤੇ ਨਵੀਂ ਨੀਤੀ ਅਨੁਸਾਰ ਜੇਕਰ ਕੋਈ ਉਦਯੋਗਪਤੀ ਵੱਡੇ ਪਲਾਟ ਜੋ ਛੋਟੇ ਪਲਾਟ ਬਣਾ ਬਣਾ ਕੇ ਵੱਖ-ਵੱਖ ਉਦਯੋਗ ਲਗਾਉਂਦਾ ਹੈ ਤਾਂ ਉਸ ਨੂੰ ਵੀ ਜਿਹੜੀ ਉਹ ਮਨਜ਼ੂਰੀ ਮਿਲੇਗੀ ਤੇ ਇਸ ਦੇ ਨਾਲ ਪੰਜਾਬ ਦੇ ਵਿੱਚ ਛੋਟੇ ਤੇ ਦਰਮਿਆਨੇ ਪੱਧਰ ਤੇ ਉਦਯੋਗਾਂ ਨੂੰ ਖਾਸ ਲਾਭ ਵੀ ਜਿਹੜਾ ਉਹ ਮਿਲੇਗਾ।
ਇੰਡਸਟਰੀ ਵਾਲੇ ਤੁਹਾਨੂੰ ਸਟੈਂਪ ਡਿਊਟੀ ਮਾਫ ਕਰਦੇ ਸੀ, ਇੱਕ ਦੋ ਇਨਸੈਂਟਿਵ ਹੋਰ ਦਿੰਦੇ ਸੀ, ਤੁਹਾਨੂੰ ਕਹਿੰਦੇ ਸੀ ਪਹਿਲਾਂ ਬੈਂਕ ਗਰੰਟੀ ਦਿਓ। ਉਹ ਵੀ ਅਸੀਂ ਨੋਟ ਬਣਾਤਾ ਸਾਡੇ ਡਿਪਾਰਟਮੈਂਟ ਨੇ। ਬੜੀ ਜਲਦੀ ਅਸੀਂ ਬੈਂਕ ਗਰੰਟੀਆਂ ਅਬੋਲਿਸ਼ ਕਰਨ ਲੱਗੇ ਹਾਂ। ਕੋਈ ਵੀ ਤੁਹਾਨੂੰ ਬੈਂਕ ਗਰੰਟੀ ਨਹੀਂ ਦੇਣੀ ਪਏਗੀ ਇੰਡਸਟਰੀ ਡਿਪਾਰਟਮੈਂਟ ਤੋਂ ਇਨਸੈਂਟਿਵ ਲੈਣ ਲਈ। ਬਾਕੀ ਕਈਆਂ ਨੇ ਮੈਨੂੰ ਬਿਜਲੀ ਬੋਰਡ ਲਈ ਸਵਾਲ ਬੜੇ ਕੀਤੇ ਹੈ। ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ। ਕੱਲ੍ਹ ਸ਼ਾਮੀ ਇਹ ਅਨਾਉਂਸ ਹੋਇਆ, ਮੈਨੂੰ ਤਾਂ ਪਤਾ ਵੀ ਨਹੀਂ ਸੀ। ਅਸੀਂ ਤਿਆਰੀ ਇੰਡਸਟਰੀ ਮੀਟ ਦੀ ਕਰ ਰਹੇ ਸੀਗੇ। ਮੈਂ ਅਫਸਰ ਸਾਹਿਬਾਨ ਨਾਲ ਬੈਠੂੰਗਾ, ਮੈਨੂੰ ਮਹੀਨੇ ਡੇਢ ਦਾ ਟਾਈਮ ਦਿਓ, ਜਿੰਨੇ ਇਸ਼ੂਜ਼ ਹੈ ਸਟੱਡੀ ਕਰਾਂਗੇ, ਇਹਦੀ ਬੈਂਚ ਮਾਰਕਿੰਗ ਕਰਾਂਗੇ, ਇਹਦਾ ਫਾਈਨੈਂਸ਼ੀਅਲ ਇੰਪੈਕਟ ਦੇਖਾਂਗੇ, ਜਿਹੜੇ ਕੰਮ ਹੋਣ ਵਾਲੇ ਹੋਣਗੇ ਉਹ ਜਲਦੀ ਡਿਸਾਈਡ ਕਰਾਂਗੇ ਔਰ ਜਲਦੀ ਉਹਨਾਂ ਤੇ ਐਕਸ਼ਨ ਲਵਾਂਗੇ। ਦੇਖੋ, ਸਿਨਰਜੀ ਬੜੀ ਹੈ ਬਿਜਲੀ ਦੀ, ਇੰਡਸਟਰੀ ਦੀ। ਵੈਸੇ ਤਾਂ ਜਿਹੜੀ ਤੀਜੀ ਮਿਨਿਸਟਰੀ ਮੈਨੂੰ ਦਿੱਤੀ ਹੋਈ NRI affair, ਉਹਦੇ ਨਾਲ ਵੀ ਸਿਨਰਜੀ ਹੈ ਕਿ ਜੇ ਅਸੀਂ ਆਪਣੇ NRI ਭਰਾਵਾਂ ਨੂੰ ਇੱਥੇ ਨਹੀਂ ਲਿਆ ਸਕਦੇ, ਬਾਹਰ ਵਾਲਿਆਂ ਨੂੰ ਹੋਰਾਂ ਨੂੰ ਕੀ ਲੈ ਕੇ ਆਣਾ ਇਨਵੈਸਟਮੈਂਟ ਕਰਨ ਲਈ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਇਹ ਜਿਹੜੀ ਸਰਕਾਰ ਨੇ ਮੇਰੇ ਤੇ ਜ਼ਿੰਮੇਵਾਰੀ ਦਿੱਤੀ ਮੈਨੂੰ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ, ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਇਹਨਾਂ ਦਾ ਸਿਨਰਜੀ ਦੇ ਨਾਲ ਇਹ ਸਾਰੇ ਡਿਪਾਰਟਮੈਂਟ ਇੱਕ ਦੂਜੇ ਨਾਲ ਕੰਪਲੀਮੈਂਟ ਕਰਦੇ ਆ ਔਰ ਵੱਧ ਤੋਂ ਵੱਧ ਅਸੀਂ ਪੰਜਾਬ ਦੀ ਤਰੱਕੀ ਕਰੀਏ। ਇੱਕ PWRDA ਦਾ ਕਿਸੇ ਨੇ ਕਿਹਾ ਸੀ ਮੇਰੇ ਖਿਆਲ ਕਿ ਜੀ 3% ਸਿਰਫ ਇੰਡਸਟਰੀ ਵਰਤਦੀ ਪਾਣੀ ਔਰ ਸਾਨੂੰ ਬੜਾ ਪੈਸੇ ਦੇਣੇ ਪੈਂਦੇ। ਇਹ ਮੇਰੇ ਕੋਲ ਜੀ ਅਮਿਤ ਥਾਪਰ CII ਦਾ ਫਾਰਮਰ ਚੇਅਰਮੈਨ ਹੈ, ਉਹਨੇ ਆਲਰੇਡੀ ਇੱਕ ਭੇਜੀ ਹੈ। ਸਾਡੇ ਜਿਹੜੇ ਪਹਿਲੇ ਚੇਅਰਮੈਨ ਸੀ, ਉਹ ਰਿਟਾਇਰ ਹੋ ਚੁੱਕੇ ਹੈ। ਨਵਾਂ ਇਹਨਾਂ ਨੇ ਟੈਂਪਰੇਰੀ ਚਾਰਜ ਦਿੱਤਾ। ਮੈਂ ਉਹਨਾਂ ਨਾਲ ਟੇਕ ਅਪ ਕਰੂੰਗਾ, ਮੈਂ ਕੋਸ਼ਿਸ਼ ਕਰੂੰਗਾ ਇਹ ਵੀ ਅਸੀਂ ਬੈਂਚ ਮਾਰਕਿੰਗ ਕਰਕੇ, ਕਿਉਂਕਿ ਦੇਖੋ, ਇੰਡੀਆ ਵਿੱਚ ਹਰ ਚੀਜ਼ ਦੀ ਬੈਂਚ ਮਾਰਕਿੰਗ ਕਰਨੀ ਪੈਂਦੀ ਕਿ ਬਾਕੀ ਸਟੇਟਾਂ 'ਚ ਕੀ ਹੋ ਰਿਹਾ ਤੇ ਅਸੀਂ ਬੈਸਟ ਕੀ ਕਰ ਸਕਦੇ ਹਾਂ। ਪਰ ਮੈਂ ਤੁਹਾਨੂੰ ਯਕੀਨ ਦਿਵਾਨਾ, ਇਹ ਆਟੋਨਮਸ ਬਾਡੀ ਹੈ PWRDA। ਅਸੀਂ ਸਟੇਟ ਵੱਲੋਂ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ ਕਿ ਬੈਸਟ ਪੋਸੀਬਲ ਕਰੋ ਔਰ ਐਜ਼ ਇੰਡਸਟਰੀ ਮਿਨਿਸਟਰ ਮੈਂ ਖੁਦ ਮਿਲ ਕੇ ਉਹਨਾਂ ਨੂੰ ਕਰੂੰਗਾ ਕਿ ਇੰਡਸਟਰੀ ਦਾ ਇਹ ਸੁਣਵਾਈ ਕੀਤੀ ਜਾਵੇ। ਇੱਕ ਟੈਕਨੀਕਲ ਟੈਕਸਟਾਈਲ ਦੀ ਤੁਸੀਂ ਕਿਹਾ ਹੈਗਾ ਕਿ ਕਮੇਟੀ ਬਣਨੀ ਚਾਹੀਦੀ। ਮੇਰੀ ਇਹ ਰਿਕੁਐਸਟ ਹੈ, ਜਿਹੜੀਆਂ ਅਸੀਂ ਇਹ 24 ਕਮੇਟੀਆਂ ਬਣਾਈਆਂ, ਇਹ ਨਹੀਂ ਕਿ ਮੈਂ ਆਪਣੇ ਆਫਿਸ 'ਚ ਬੈਠ ਕੇ ਕਮੇਟੀਆਂ ਬਣਾਤੀਆਂ, ਜਿਹਦਾ ਮੇਰਾ ਦਿਲ ਕੀਤਾ ਮੈਂ ਉਹਨੂੰ ਚੁਣ ਲਿਆ। ਇਹ ਜਿਹੜੀਆਂ ਕਮੇਟੀਆਂ ਬਣੀਆਂ, ਪਹਿਲਾਂ ਕਮੇਟੀਆਂ ਕਿਹੜੀ ਕਿਹੜੀ ਬਣਨੀ ਆ ਉਹ ਨੋਟੀਫਾਈ ਹੋਇਆ, ਚੀਫ ਮਿਨਿਸਟਰ ਸਾਹਿਬ ਨੇ ਕੀਤੀਆਂ। ਉਸ ਤੋਂ ਬਾਅਦ ਜਿਹੜੇ ਕਮੇਟੀਆਂ ਦੇ ਮੈਂਬਰ ਹੈ, ਉਹ ਵੀ ਨੋਟੀਫਾਈ ਹੋਈਆਂ। ਹਰ ਕਮੇਟੀ ਨੂੰ ਇੱਕ ADC ਸਾਹਿਬ ਦਿੱਤੇ ਗਏ ਹੈ, ਜਨਰਲ ਮੈਨੇਜਰ DIC, ਇੱਕ ਸੈਕਟਰ ਆਫੀਸਰ ਦਿੱਤੇ ਗਏ। ਪ੍ਰੋਪਰ ਨੋਟੀਫਿਕੇਸ਼ਨ ਹੋਈ ਹੈ। ਮੇਰੀ ਹੰਬਲ ਰਿਕੁਐਸਟ ਹੈ, ਇਹ ਫੇਰ ਪ੍ਰੋਸੈਸ ਕਾਫੀ ਲੰਬਾ ਹੁੰਦਾ। ਸ਼੍ਰੀਪਾਲ ਓਸਵਾਲ ਜੀ ਵਰਧਮਾਨ ਵਾਲੇ, ਉਹਨਾਂ ਨੂੰ ਚੇਅਰਮੈਨ ਬਣਾਇਆ ਹੋਇਆ ਟੈਕਸਟਾਈਲ ਕਮੇਟੀ ਦਾ। ਮੈਂ ਉਹਨਾਂ ਨੂੰ ਜ਼ਰੂਰ ਕਹੂੰਗਾ, ਉਹ ਤੁਹਾਨੂੰ ਮਿਲਣਗੇ, ਤੁਹਾਨੂੰ ਐਜ਼ ਏ ਸਪੈਸ਼ਲ ਇਨਵਾਈਟੀ ਬੁਲਾ ਲੈਣਗੇ, ਤੁਹਾਡੇ ਕੋਲ ਸਾਰੀਆਂ ਜਿਹੜੇ ਸੁਜੈਸ਼ਨਸ ਹੈ ਲੈ ਲੈਣਗੇ। ਮੈਂ ਉਹਨਾਂ ਨੂੰ ਕਹੂੰਗਾ ਉਹ ਇਨਕੋਰਪੋਰੇਟ ਕਰ ਦੇਣ ਆਪਣੀ ਕਮੇਟੀ ਨਾਲ ਔਰ ਉਹਦੇ 'ਚ ਜੋ ਬੈਸਟ ਪੋਸੀਬਲ ਹੈ ਅਸੀਂ ਕਰਾਂਗੇ। ਵੈਸੇ I am sure Vardhman being leader in this industry, ਉਹ ਵੀ ਟੈਕਨੀਕਲ ਟੈਕਸਟਾਈਲ ਤੇ ਜ਼ਰੂਰ ਸੋਚ ਰਹੇ ਹੋਣੇ ਆ, ਬਟ ਫਿਰ ਵੀ ਮੈਂ ਤੁਹਾਨੂੰ ਜ਼ਰੂਰ ਇਹਦੇ ਵਿੱਚ ਇਨਵੋਲਵ ਕਰਾਉਂਗਾ। I promise, I will tell them.
Sir, just to, sorry to cut you short, sir. Mr. Amit Thapar is already in discussion on this issue. I just want to raise.
ਬਸ ਠੀਕ ਹੈ, ਕੋਈ ਗੱਲ ਨਹੀਂ, ਤੁਹਾਨੂੰ ਵੀ ਕਰਾਂਗੇ ਨਾਲ ਇਹਨੂੰ। ਤੁਸੀਂ ਟੇਕ ਅਪ, ਤੁਸੀਂ ਵੀ ਟੈਕਸਟਾਈਲ ਇੰਡਸਟਰੀ ਚੋਂ ਨਾ, ਬਸ ਤੁਹਾਨੂੰ ਨਾਲ ਕਰਾਂਗੇ। ਇਹ ਇਹਨਾਂ ਦਾ ਸੁਰਭੀ ਜੀ ਨਾਮ ਵਗੈਰਾ, ਹਾਂ, will show. ਇੱਕ ਯੂਨਿਟੀ ਮਾਲ ਅੰਮ੍ਰਿਤਸਰ ਬਾਰੇ ਪੁਆਇੰਟ ਟੇਕ ਅਪ ਕੀਤਾ ਗਿਆ, ਉਹ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਯੂਨਿਟੀ ਮਾਲ ਅੰਮ੍ਰਿਤਸਰ ਚ ਆਏਗਾ। ਸਿਰਫ ਅਸੀਂ ਜਿਹੜੀ ਲੈਂਡ ਹੈ, ਉਹ ਅਸੀਂ ਆਫਰ ਕਰ ਚੁੱਕੇ ਆ ਸੈਂਟਰਲ ਗਵਰਨਮੈਂਟ ਤੋਂ, ਉੱਥੋਂ ਅਸੀਂ ਵੇਟ ਕਰ ਰਹੇ ਆ। ਕੁਝ ਉਹਦੇ ਨਾਲ ਲੱਗਦੀ ਲੈਂਡ ਅਸੀਂ ਐਕਵਾਇਰ ਕਰਨੀ ਹੈ। ਐਸ ਮੀਟਿੰਗ ਤੋਂ ਪਹਿਲਾਂ ਅਫਸਰ ਸਾਹਿਬਾਨ ਨਾਲ ਮੀਟਿੰਗ ਹੋਈ ਸੀ। Surbhi ji has already taken up, Sakshi ji is also aware, ਤੇ ਬਹੁਤ ਜਲਦੀ ਅਸੀਂ ਇਹਦਾ ਕੰਮ ਚਾਲੂ ਕਰ ਦਾਂਗੇ। ਪਰ Unity Mall will be reality for Amritsar, I assure. ਹੋਰ ਇਹਦੇ ਵਿੱਚ ਕਿਉਂਕਿ ਮੈਂ ਲਿਖਿਆ ਤਾਂ ਬੜਾ ਕੁਝ ਸੀ, ਪਰ ਕਿਉਂਕਿ ਤੁਸੀਂ ਜਾਂ ਤਾਂ ਸਵਾਲ ਪੁੱਛ ਲਏ, ਮੈਂ ਉਹਨਾਂ ਦਾ ਜਵਾਬ ਦੇ ਦਿੱਤਾ, ਜਾਂ ਮੇਰੇ ਅਫਸਰ ਸਾਹਿਬਾਨ ਨੇ ਸਾਰਾ ਕੁਝ ਟੇਕ ਅਪ ਕਰ ਲਿਆ, ਤੇ ਮੈਂ ਸ਼ੁਕਰ ਗੁਜ਼ਾਰ ਹਾਂ ਗੋਬਿੰਦਵਾਲ ਵਾਲਿਆਂ ਦਾ, ਪਠਾਨਕੋਟ ਵਾਲਿਆਂ ਦਾ, ਬਟਾਲੇ ਵਾਲਿਆਂ ਦਾ, ਉਹ ਇੱਥੇ ਆਏ ਆ। ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਅੰਮ੍ਰਿਤਸਰ ਵਾਲੇ ਤੁਹਾਨੂੰ ਗਵਾ ਨਹੀਂ ਸਕੇ। You stand out. ਇਹ ਨਾਰਾਜ਼ ਹੋ ਗਏ ਸੀ ਵੀ ਤੁਸੀਂ ਅੰਮ੍ਰਿਤਸਰ ਵਾਲਿਆਂ ਦੀ ਗੱਲ ਸੁਣੀ ਜਾਂਦੇ ਹੋ, ਸਾਡੀ ਨਹੀਂ ਸੁਣਦੇ। ਪਰ ਗੱਲ ਸੁਣੋ, ਹੁਣ ਤਾਂ ਜਿਹੜਾ ਗੋਬਿੰਦਵਾਲ ਵਾਲਾ ਥਰਮਲ ਪਲਾਂਟ ਹੈ, ਅਸੀਂ ਉਹ ਵੀ ਵਧਾਉਣਾ ਹੈ, ਉੱਥੇ ਇੰਡਸਟਰੀ ਵੀ ਹੋਰ ਲੈ ਕੇ ਆਣੀ ਹੈ।